Bikram Singh Majithia ਹੀ ਇਕੱਲੇ shiromani akali dal 'ਚ ਤੁਹਾਨੂੰ ਕਿਉਂ ਲੱਗਦਾ ਹੈ ਕਿ ਇਹ ਨਿਸ਼ਾਨੇ ਤੇ ਨੇ ਸਰਕਾਰ ਦੇ?
ਸਬਜ਼ੀ 'ਚ ਨੂਣ ਵੀ ਹੁੰਦਾ, ਕਾਲੀ ਮਿਰਚ ਵੀ ਹੁੰਦੀ ਹੈ, ਪਰ ਜਦ ਹਰੀ ਮਿਰਚ ਪਾਈਏ ਚੀਕਾਂ ਉਹ ਕਢਾਉਂਦੀ ਹੈ। Akali Dal ਦੀ ਹਰੀ ਮਿਰਚ ਹੈ Bikram Singh Majithia. ਤੁਸੀਂ ਕਿਸ ਬੇਸਿਸ ਤੇ ਡਰੱਗ ਮਨੀ ਕਹਿੰਦੇ ਹੋ, ਸਾਨੂੰ ਇਹ ਦੱਸੋ।
ਤੇ ਜਿਹੜੇ ਕਹਿ ਰਹੇ ਆ ਫਿਰ ਉਹਨਾਂ ਦਾ ਕਰੋਗੇ ਕੀ?
ਉਹਨਾਂ ਦਾ ਇਲਾਜ ਕਰਾਂਗੇ।
ਕਿਵੇਂ?
ਜਿਵੇਂ ਕਰੋਨੇ ਵਾਲੇ ਨੂੰ ਕਰੋਨੇ ਦੀ ਦਵਾਈ, ਮਲੇਰੀਆ ਵਾਲੇ ਨੂੰ ਮਲੇਰੀਆ ਦੀ ਦਵਾਈ, ਜਿਸ ਤਰ੍ਹਾਂ ਦਾ ਪੇਸ਼ੈਂਟ ਉਹ ਉਹੋ ਜਿਹੀ ਦਵਾਈ ਦੇ ਦਾਂਗੇ।
ਹੁਣ ਕਿਸ ਤਰ੍ਹਾਂ ਦੀ ਦਵਾਈ ਤਿਆਰ ਕਰੀ ਹੈ?
ਇਹ ਦੇਖ ਲਾਂਗੇ ਜਿਹੜਾ ਪੇਸ਼ੈਂਟ ਦਾ ਸਟੇਟਸ ਦੇਖ ਕੇ ਉਹਦਾ ਕੀ ਕਿੰਨਾ ਖਰਚਣ ਵਾਲਾ ਹੈਗਾ।
ਕੁੰਵਰ ਵਿਜੇ ਪ੍ਰਤਾਪ ਦੀ ਜਿਹੜੀ ਸਟੇਟਮੈਂਟ ਆਈ ਹੈ, ਉਹਨੂੰ ਤੁਸੀਂ ਕਿਵੇਂ ਐਨਾਲਿਸਿਸ ਕੀਤਾ?
ਦੇਖੋ, ਕੰਵਰ ਵਿਜੇ ਪ੍ਰਤਾਪ ਦੀ ਸਟੇਟਮੈਂਟ ਤਾਂ ਆਮ ਆਦਮੀ ਪਾਰਟੀ ਨੂੰ ਦੱਸਣਾ ਚਾਹੀਦਾ। ਜੇ ਕੰਵਰ ਵਿਜੇ ਪ੍ਰਤਾਪ ਝੂਠ ਬੋਲਿਆ, ਸਰਕਾਰ ਦੇ ਉਲਟ ਬੋਲਿਆ ਤਾਂ ਐਕਸ਼ਨ ਲੈਣਾ ਚਾਹੀਦਾ। ਜੇ ਉਹ ਸੱਚ ਬੋਲਿਆ ਤਾਂ ਸਰਕਾਰ ਨੂੰ ਗਲਤੀ ਮੰਨਣੀ ਚਾਹੀਦੀ ਹੈ।
ਨਸ਼ਿਆਂ ਵਿਰੁੱਧ ਜਿਹੜਾ ਯੁੱਧ ਚੱਲਦਾ ਸੀ, ਵੱਡੀਆਂ ਮੱਛੀਆਂ ਤੱਕ ਪਹੁੰਚ ਕੀਤੀ ਹੈ, ਤੇ ਤੁਸੀਂ ਤਾਂ ਕਾਂਗਰਸ ਵਾਲੇ, ਭਾਜਪਾ ਵਾਲੇ ਸਾਰੇ ਇੱਕੋ ਇਕੱਠੇ ਹੋ ਗਏ ਆ, ਸਾਨੂੰ ਪਹਿਲਾਂ ਹੀ ਪਤਾ ਸੀ ਸਾਰੇ ਰਲ ਕੇ ਆਪ ਦੇ ਦੁਆਲੇ ਹੋਏ ਰਹਿੰਦੇ ਆ।
ਜੇ ਉਹ ਇੱਕ ਛਟਾਂਕੀ ਕੀ ਇੱਕ ਗ੍ਰਾਮ ਦੀ ਵੀ ਕਿਤੇ ਨਸ਼ੇ ਦੀ ਰਿਕਵਰੀ ਬਿਕਰਮ ਤੋਂ ਹੋਈ ਦਿਖਾਉਣ। ਇਹ ਪੰਜਾਬ ਦੀ ਸਰਕਾਰ ਦੇ ਬਹੁਤ ਕਾਬਲ ਅਫਸਰ ਜਿਹੜੇ ਸਸਪੈਂਡ ਹੋ ਗਏ ਸੀ ਉਹਨਾਂ ਵੱਲੋਂ ਕਰਾਇਆ ਹੋਇਆ, ਮੈਂ ਤਾਂ ਨਹੀਂ ਕਰਾਇਆ ਨਾ। ਜੇ ਉਹ ਝੂਠਾ ਐਫ ਆਈ ਆਰ ਕਰਾ ਸਕਦੇ ਸੀ, ਦੋ ਅੱਖਰ ਇਹ ਵੀ ਲਿਖ ਦਿੰਦੇ ਕਿ ਡਰੱਗ ਮਨੀ ਹੈ, ਉਹਨਾਂ ਨੇ ਤਾਂ ਲਿਖਿਆ ਹੀ ਨਹੀਂ। ਜਦ ਅਠਾਰਾਂ ਤਰੀਕ ਨੂੰ ਮਿਨਿਸਟਰ ਪ੍ਰੈਸ ਕਾਨਫਰੰਸ ਕਰਕੇ ਕਹਿੰਦਾ ਕਿ Majithia ਯਾਦ ਕਰ ਲਿਆ, ਅੱਜ ਅਠਾਰਾਂ ਜੂਨ ਹੈ।
ਕਿਹੜੇ ਮਿਨਿਸਟਰ ਦੀ ਗੱਲ ਕਰ?
ਇਹ ਰਵਜੋਤ ਸਿੰਘ ਜਿਹੜਾ ਲੋਕਲ ਬਾਡੀ ਮਿਨਿਸਟਰ ਹੈ।
ਉਨੱਤੀ ਮੋਬਾਈਲ ਫੋਨ, ਲੈਪਟਾਪ, ਹੋਰ ਪਤਾ ਨਹੀਂ ਕੀ ਕੀ ਕੁਛ ਇਸ ਤਰ੍ਹਾਂ ਦੀਆਂ ਗੱਲਾਂ ਦੱਸੀਆਂ ਜਿਹੜਾ ਬਰਾਮਦ ਹੋਇਆ।
ਨਹੀਂ, ਕੀ ਕਿਹਦੇ ਆ, ਕਿੱਥ ਕਿੱਥੋਂ ਬਰਾਮਦ ਹੋਏ ਦੱਸਣ ਨਾ।
ਕਹਿੰਦੇ ਵੀ ਜਿੱਥੇ ਛਾਪੇ ਮਾਰੇ ਆ।
ਨਹੀਂ, ਕਿੱਥੇ ਮਾਰਿਆ, ਕਿਹਦੇ ਆ ਉਹ? ਮੇਰੇ ਕੋਲ ਸੱਤ ਫੋਨ ਮੈਂ ਹੁਣ ਤੱਕ ਬਦਲੇ ਆ, ਪੁਰਾਣੇ ਹੋ ਗਏ ਮੇਰੇ ਪੁਰਾਣੇ ਸੱਤੇ ਘਰ ਰੱਖੇ ਆ। ਮੈਨੂੰ ਕਿਸੇ ਨੇ ਕਿਹਾ ਸੀਗਾ ਨਾ ਦੇਈਂ, ਇਹਨਾਂ ਦਾ ਨੰਬਰ ਮਿਸਯੂਜ਼ ਹੋ ਜਾਂਦਾ, ਤੇ ਜੇ ਕੱਲ੍ਹ ਨੂੰ ਮੇਰੇ ਬਣ ਕਹਿਣ ਸੱਤ ਫੋਨ ਫੜੇ ਗਏ ਤਾਂ ਕੀ ਹੋ ਗਿਆ? ਉਨੱਤੀ ਫੋਨ Bikram Majithia ਨੇ ਕਦੇ ਨਹੀਂ ਵਰਤੇ। ਮੈਂ ਬਿਕਰਮ ਨਾਲ ਪਿਛਲੇ ਵੀਹ ਸਾਲ ਤੋਂ ਮੋਬਾਈਲ ਜਦ ਆਇਆ ਉਦੋਂ ਤੋਂ ਗੱਲ ਕਰਦਾ। ਮੇਰੇ ਕੋਲ ਲੈਪਟਾਪ ਇੰਨੇ ਤੇ ਮੇਰੇ ਮਤਲਬ ਐਵੀਡੈਂਸ ਹੋ ਗਿਆ।
Bikram Singh Majithia ਕੇਸ ਦੇ ਵਿੱਚ ਕਾਫੀ ਗੱਲਾਂ ਹੁਣ ਤੱਕ ਸਾਹਮਣੇ ਆ ਗਈਆਂ ਨੇ, ਤੁਸੀਂ ਜਾਣ ਚੁੱਕੇ ਹੋਵੋਗੇ, ਪਰ shiromani akali dal ਦੀ ਲੀਡਰਸ਼ਿਪ ਦਾ ਕੀ ਸਟੈਂਡ ਹੈ? ਹੁਣੇ-ਹੁਣੇ ਪ੍ਰੈਸ ਕਾਨਫਰੰਸ ਹੋਈ ਹੈ, Maheshinder Singh Grewal ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਗਰੇਵਾਲ ਸਾਹਿਬ, ਤੁਸੀਂ ਵੈਸੇ ਤਾਂ ਕਾਫੀ ਗੱਲਾਂ ਉਜਾਗਰ ਕਰ ਹੀ ਦਿੱਤੀਆਂ ਪ੍ਰੈਸ ਕਾਨਫਰੰਸ 'ਚ, ਪਰ ਪਹਿਲਾ ਤੇ ਮੁੱਢਲਾ ਸਵਾਲ ਇਹ ਹੈ ਕਿ ਫਿਰ ਸਰਕਾਰ ਨੇ ਜਾਂ ਸਰਕਾਰ ਦੇ ਸਾਰੇ ਮੰਤਰੀ ਸਣੇ ਮੁੱਖ ਮੰਤਰੀ, ਇੱਥੋਂ ਤੱਕ ਕਿ ਅਰਵਿੰਦ ਕੇਜਰੀਵਾਲ, ਸਾਰਿਆਂ ਨੇ ਕਿਹਾ ਕਿ ਹੁਣ ਅਸੀਂ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਚੱਲਦਾ ਸੀ, ਵੱਡੀਆਂ ਮੱਛੀਆਂ ਤੱਕ ਪਹੁੰਚ ਕੀਤੀ ਹੈ, ਤੇ ਤੁਸੀਂ ਤਾਂ ਕਾਂਗਰਸ ਵਾਲੇ, ਭਾਜਪਾ ਵਾਲੇ ਸਾਰੇ ਇੱਕੋ ਇਕੱਠੇ ਹੋ ਗਏ ਆ, ਸਾਨੂੰ ਪਹਿਲਾਂ ਹੀ ਪਤਾ ਸੀ ਸਾਰੇ ਰਲ ਕੇ ਆਪ ਦੇ ਦੁਆਲੇ ਹੋਏ ਰਹਿੰਦੇ ਆ।
ਮੈਂ ਉਹਨਾਂ ਦੇ ਨਾਲ ਦੋ ਸੌ ਫੀਸਦੀ ਸਹਿਮਤ ਹੋ ਜਾਵਾਂ ਜੇ ਉਹ ਇੱਕ ਛਟਾਂਕੀ ਕੀ ਇੱਕ ਗ੍ਰਾਮ ਦੀ ਵੀ ਕਿਤੇ ਨਸ਼ੇ ਦੀ ਰਿਕਵਰੀ ਬਿਕਰਮ ਤੋਂ ਹੋਈ ਦਿਖਾਉਣ। ਕਾਹਦੀ ਰਿਕਵਰੀ ਹੈ? ਕੀ ਯੋਧਾ ਨਸ਼ਿਆਂ ਵਿਰੁੱਧ ਜੇ ਦੱਸਣ ਤਾਂ ਸਹੀ ਨਾ।
ਜੀ।
ਤੁਰੇ ਜਾਂਦੇ ਨੂੰ ਦੱਸ ਦੇਣ ਕੀ ਹੋਇਆ।
ਕੀ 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 ਮਗਰਮੱਛ ਹੈ, ਇਹਨੇ ਕੀ ਕੀਤਾ ਕੀ ਇਹ ਦੱਸਣ ਨਾ ਡਰੱਗ 'ਚ।
ਆਮਦਨ ਦੇ ਜਾਣੂ ਸਰੋਤਾਂ ਤੋਂ ਵੱਧ ਵਾਲਾ ਇਹ ਕੇਸ ਹੈ ਜਿਹੜਾ ਡੀਏ ਦਾ ਰਜਿਸਟਰਡ ਹੋਇਆ, ਪਰ ਨਾਲ ਨਾਲ ਡਰੱਗ ਦੀ ਗੱਲ ਹੋ ਰਹੀ ਹੈ, ਨਸ਼ਿਆਂ ਵਿਰੋਧੀ। ਤੁਹਾਨੂੰ ਕੀ ਲੱਗਦਾ ਦੋਵਾਂ ਕੇਸਾਂ ਨੂੰ ਕਿਉਂ ਇੱਕੋ ਇੱਕ ਕਰਕੇ ਪੇਸ਼?
ਮੈਂ ਮੈਂ ਤੁਹਾਨੂੰ ਉਹੀ ਦੱਸਦਾ ਨਾ ਜੀ, ਦੇਖੋ ਇਹ ਮੇਰਾ ਕਾਗਜ਼ ਨਹੀਂ, ਇਹ ਜਿਹੜਾ ਐਫ ਆਈ ਆਰ ਆ ਨਾ, ਇਹ ਪੰਜਾਬ ਦੀ ਸਰਕਾਰ ਦੇ ਬਹੁਤ ਕਾਬਲ ਅਫਸਰ ਜਿਹੜੇ ਸਸਪੈਂਡ ਹੋ ਗਏ ਸੀ ਉਹਨਾਂ ਵੱਲੋਂ ਕਰਾਇਆ ਹੋਇਆ, ਮੈਂ ਤਾਂ ਨਹੀਂ ਕਰਾਇਆ ਨਾ। ਜੇ ਉਹ ਝੂਠਾ ਐਫ ਆਈ ਆਰ ਕਰਾ ਸਕਦੇ ਸੀ, ਦੋ ਅੱਖਰ ਇਹ ਵੀ ਲਿਖ ਦਿੰਦੇ ਕਿ ਡਰੱਗ ਮਨੀ ਹੈ, ਉਹਨਾਂ ਨੇ ਤਾਂ ਲਿਖਿਆ ਹੀ ਨਹੀਂ।
ਡਰੱਗ
ਉਹਨਾਂ ਨੇ ਉਹਨਾਂ ਨੇ ਤਾਂ ਇਹ ਲਿਖਿਆ ਕਿ ਡਿਸਪ੍ਰੋਪੋਰਸ਼ਨੇਟ ਅਸੈਟ ਹੈ। ਤੇ ਫਿਰ ਦੇਖੋ ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਬੰਦਾ ਜਿੰਨਾ ਮਰਜ਼ੀ ਸ਼ਾਤਰ ਹੋਵੇ, ਜਿੰਨਾ ਮਰਜ਼ੀ ਆਪਣੀ ਇਮਾਨ ਨੂੰ, ਕੌਂਸ਼ੀਅਸ ਨੂੰ ਮਾਰ ਕੇ ਸਰਕਾਰ ਪਿੱਛੇ ਝੂਠ ਬੋਲਣ ਲੱਗੇ, ਪਰ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਸੱਚ ਬੋਲਣਾ ਪੈਂਦਾ। ਉਹਨਾਂ ਨੇ ਆਪਣੇ ਪਟੀਸ਼ਨ 'ਚ ਹੀ ਲਿਖਤਾ ਐਫ ਆਈ ਆਰ 'ਚ ਕਿ ਆਹ ਲਓ ਕਿ ਜਦ bikram singh majithia ਦੋ ਹਜ਼ਾਰ ਸੱਤ 'ਚ ਐਮ ਐਲ ਏ ਬਣਿਆ, ਉਹਨਾਂ ਨੇ ਡਾਇਰੈਕਟਰਸ਼ਿਪ ਤੋਂ ਰਿਜ਼ਾਈਨ ਕਰਤਾ, ਇਕੱਲੇ ਸ਼ੇਅਰ ਹੋਲਡਰ ਰਹਿ ਗਏ। ਹੁਣ ਮੈਨੂੰ ਤੁਸੀਂ ਦੱਸੋ, ਅੰਬਾਨੀ ਦੀ ਕੰਪਨੀ ਦੇ ਇੱਕ ਲੱਖ ਤੋਂ ਵੱਧ ਸ਼ੇਅਰ ਹੋਲਡਰ ਹੈ। ਸ਼ੇਅਰ ਹੋਲਡਰ ਅੰਬਾਨੀ ਕੰਪਨੀ 'ਚ ਕੋਈ ਵੱਧ ਲੈ ਲੇ ਘੱਟ ਲੈ ਲਵੇ, ਉਹਦੇ ਬਾਰੇ ਫੜ ਕੇ ਮੁਲਜ਼ਮ ਬਣਾਇਆ ਜਾ ਸਕਦਾ? ਜਵਾਬ ਹੈ ਨਹੀਂ, ਨਹੀਂ। ਫਿਰ ਸਰਾਇਆ ਕੰਪਨੀ 'ਚ ਜਿਹਦਾ bikram singh majithia ਇਕੱਲਾ ਸ਼ੇਅਰ ਹੋਲਡਰ ਹੈ, ਉਹ ਮੁਲਜ਼ਮ ਕਿਵੇਂ ਬਣਾਇਆ ਜਾ ਸਕਦਾ ਜੀ?
ਇੱਕ ਐਫ ਆਈ ਆਰ ਦੇ ਵਿੱਚ ਤੁਸੀਂ ਵੀ ਨੋਟ ਕੀਤਾ ਹੋਣਾ, ਵੀਹ ਬਾਰਾਂ ਵੀਹ ਸੌ ਇੱਕੀ ਵਾਲੀ ਐਫ ਆਈ ਆਰ ਨੂੰ ਵਿੱਚ ਦਰਜ ਨਾਮ ਜਿਹੜਾ ਮੈਂਸ਼ਨ ਕੀਤਾ ਗਿਆ, ਜਿਹੜਾ ਚੰਨੀ ਸਰਕਾਰ ਵੇਲੇ ਹੋਈ ਸੀ, ਉਹ N D P S ਦਾ ਕੇਸ ਸੀ, ਉਹ ਇਸ ਵਿੱਚ ਕਿਉਂ ਮੈਂਸ਼ਨ ਤੁਹਾਨੂੰ ਨਜ਼ਰ?
ਉਹਨਾਂ ਨੇ ਦੱਸਿਆ, ਇਹਦੇ 'ਚ ਹੀ ਦੱਸਿਆ ਕਿ ਉਹਦੀ ਤਫਤੀਸ਼ ਵਿੱਚ ਇਹ ਰਿਪੋਰਟ ਆਈ ਸੀ ਕਿ ਆਹ ਆਹ ਗੱਲਾਂ ਵੀ ਖੋਜਣ ਦੀ ਲੋੜ ਹੈ। ਮੈਂ ਹੁਣ ਉਹ ਸਿੱਟ ਵਾਲਿਆਂ ਨੂੰ ਪੁੱਛਦਾ ਕਿ ਤੁਸੀਂ ਕਿਉਂ ਘੁੰਡ ਕੱਢ ਲਏ, ਤੁਸੀਂ ਖੋਜ ਲੈਂਦੇ ਯਾਰ। Are you incompetent? ਕਿਉਂਕਿ ਹੈ ਕੁਛ ਨਹੀਂ, ਲੱਤਾਂ ਕੰਬਦੀਆਂ ਨੇ। ਹਾਈ ਕੋਰਟ ਨੇ ਕਹਿਤਾ ਜਦ ਬਾਈ ਚ ਫੈਸਲਾ ਕੀਤਾ ਬੇਲ ਐਪਲੀਕੇਸ਼ਨ ਤੇ, we have no hesitation in saying ਕਿ there is no evidence till date against Majithia that he has committed this offence.
Grewal ਸਾਹਿਬ, ਇੱਕ ਚੀਜ਼ ਨਵੀਂ ਵੇਖਣ ਨੂੰ ਮਿਲੀ ਹੈ ਇਸ ਕੇਸ ਵਿੱਚ। ਪਹਿਲਾਂ ਤਾਂ ਕਾਂਗਰਸੀ Akali Dal ਇੱਕ ਦੂਜੇ ਦੇ ਖਿਲਾਫ ਸਰਕਾਰਾਂ ਵੇਲੇ ਪਰਚੇ ਕਰਦੇ ਦਿਖਾਈ ਦਿੰਦੇ ਸੀ, ਦੂਸ਼ਣਬਾਜ਼ੀਆਂ ਬੜੀਆਂ ਹੁੰਦੀਆਂ ਸੀ। ਹੁਣ ਤਾਂ ਉਹ ਸਾਰੀ ਲੀਡਰਸ਼ਿਪ ਵੀ ਕਹਿ ਰਹੀ ਹੈ bikram singh majithia ਦੇ ਖਿਲਾਫ ਕੀਤੀ ਕਾਰਵਾਈ ਨਾਲ ਅਸੀਂ ਸਹਿਮਤ ਨਹੀਂ। ਉਹ ਤੁਹਾਡੇ ਹੱਕ 'ਚ ਜਾਂ bikram singh majithia ਦੇ ਹੱਕ 'ਚ ਆਏ ਆ, ਉਹਨੂੰ ਕਿਵੇਂ ਵੇਖਿਆ?
ਨਹੀਂ, ਹੱਕ ਨਹੀਂ। ਦੇਖੋ ਕਈ ਦਫਾ ਪਤਾ ਕੀ ਹੁੰਦਾ ਹੈਗਾ, ਜੋ ਬੰਦਾ ਜਿੰਨਾ ਮਰਜ਼ੀ ਜੀਵਨ 'ਚ ਗਲਤੀਆਂ ਕਰ ਲੇ, ਇੱਕ ਪਲ ਆਉਂਦਾ ਹੈ ਜਾਂ ਜਦੋਂ ਬੰਦਾ ਕਹਿੰਦਾ ਯਾਰ ਨਹੀਂ, ਸੱਚ ਨੂੰ ਤਾਂ ਸੱਚ ਕਹਿਣਾ ਚਾਹੀਦਾ, ਸੱਚ ਨੂੰ ਤਾਂ ਸੱਚ ਕਹਿਣਾ ਚਾਹੀਦਾ ਨਾ। ਉਹ ਹੁਣ ਦੱਸੋ ਇਸ ਗੱਲ ਨੂੰ ਸਮਝਦੇ ਨਹੀਂ ਗੇ ਕਿ ਇਹ ਸਰਾਸਰ ਝੂਠ ਕੀਤਾ, ਬੇਈਮਾਨੀ ਕੀਤੀ, ਐਂਡ ਕੀਤੀ ਵੀ ਉਸ ਵੇਲੇ ਕਿ ਜਦ ਅਠਾਰਾਂ ਤਰੀਕ ਨੂੰ ਮਿਨਿਸਟਰ ਪ੍ਰੈਸ ਕਾਨਫਰੰਸ ਕਰਕੇ ਕਹਿੰਦਾ ਕਿ Majithia ਯਾਦ ਕਰ ਲਿਆ, ਅੱਜ ਅਠਾਰਾਂ ਜੂਨ ਹੈ,
ਕਿਹੜੇ ਮਿਨਿਸਟਰ ਦੀ ਗੱਲ ਕਰ ਰਹੇ
ਇਹ ਰਵਜੋਤ ਸਿੰਘ ਜਿਹੜਾ ਲੋਕਲ ਬਾਡੀ ਮਿਨਿਸਟਰ ਹੈ, ਉਹਨੇ ਪ੍ਰੈਸ ਕਾਨਫਰੰਸ ਕਿਹਾ।
ਜੀ? ਇੱਕ ਪਾਸੇ ਤਾਂ ਚਲੋ ਸਰਕਾਰ ਦੇ ਮੰਤਰੀਆਂ ਦੀ ਤੁਸੀਂ ਕਿਹਾ ਕਿ ਬੋਲਦੇ ਹੀ ਝੂਠ ਹੈ, ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਰਹੇ ਆ, ਉਹਦੇ ਤੇ ਤਾਂ ਕਹਿਣਾ ਹੀ ਕੀ ਹੈ। ਪਰ vigilance ਦੇ ਅਧਿਕਾਰੀਆਂ ਵੱਲੋਂ ਵੀ ਇੱਕ ਪ੍ਰੈਸ ਨੋਟ ਜਾਰੀ ਹੁੰਦਾ ਜਿਹਦੇ ਵਿੱਚ ਕਹਿੰਦੇ ਕਿ ਉਨੱਤੀ ਮੋਬਾਈਲ ਫੋਨ, ਲੈਪਟਾਪ, ਹੋਰ ਪਤਾ ਨਹੀਂ ਕੀ ਕੀ ਕੁਛ ਇਸ ਤਰ੍ਹਾਂ ਦੀਆਂ ਗੱਲਾਂ ਦੱਸੀਆਂ ਜਿਹੜਾ ਬਰਾਮਦ ਹੋਇਆ।
ਨਹੀਂ, ਕੀ ਕਿਹਦੇ ਆ, ਕਿਹਦੇ, ਕਿੱਥ ਕਿੱਥੋਂ ਬਰਾਮਦ ਹੋਏ ਦੱਸਣ ਨਾ।
ਕਹਿੰਦੇ ਵੀ ਜਿੱਥੇ ਛਾਪੇ ਮਾਰੇ ਆ।
ਨਹੀਂ, ਕਿੱਥੇ ਮਾਰਿਆ, ਕਿਹਦੇ ਆ ਉਹ, ਕਿਹਦੇ ਆ? ਮੇਰੇ ਕੋਲ ਸੱਤ ਫੋਨ ਮੈਂ ਹੁਣ ਤੱਕ ਬਦਲੇ ਆ, ਪੁਰਾਣੇ ਹੋ ਗਏ ਮੇਰੇ ਪੁਰਾਣੇ ਸੱਤੇ ਘਰ ਰੱਖੇ ਆ। ਮੈਨੂੰ ਕਿਸੇ ਨੇ ਕਿਹਾ ਸੀਗਾ ਨਾ ਦੇਈ, ਇਹਨਾਂ ਦਾ ਨੰਬਰ ਮਿਸਯੂਜ਼ ਹੋ ਜਾਂਦਾ, ਤੇ ਜੇ ਕੱਲ੍ਹ ਨੂੰ ਮੇਰੇ ਬਣ ਕਹਿਣ ਸੱਤ ਫੋਨ ਫੜੇ ਗਏ ਤਾਂ ਕੀ ਹੋ ਗਿਆ? ਉਨੱਤੀ ਫੋਨ Bikram Majithia ਨੇ ਕਦੇ ਨਹੀਂ ਵਰਤੇ। ਮੈਂ ਬਿਕਰਮ ਨਾਲ ਪਿਛਲੇ ਵੀਹ ਸਾਲ ਤੋਂ ਮੋਬਾਈਲ ਜਦ ਆਇਆ ਉਦੋਂ ਤੋਂ ਗੱਲ ਕਰਦਾ। ਪਹਿਲਾਂ ਉਹਦੇ ਕੋਲ ਇੱਕੋ ਸੀ ਅਠਾਨਵੇਂ ਇੱਕ ਸੌ ਚਾਲੀ ਡਬਲ ਜ਼ੀਰੋ ਡਬਲ ਜ਼ੀਰੋ ਤਿੰਨ, ਫਿਰ ਉਸ ਤੋਂ ਬਾਅਦ ਇੱਕ ਹੋਰ ਸੀਗਾ ਕੋਈ ਛੇ ਨੌ ਵਾਲਾ, ਉਦੋਂ ਬਿਨਾਂ ਤੀਸਰਾ ਨੰਬਰ ਹੈ ਨਹੀਂ ਉਹਦੇ ਕੋਲ। ਚਲੋ ਮੈਂ ਇੱਕ ਦੂਸਰੀ ਗੱਲ, ਜੇ ਮੋਬਾਈਲ ਮੇਰੇ ਕੋਲ ਛੇ ਹੈ, ਉਨੱਤੀ ਲੈਪਟਾਪ ਆ ਜਾਂ ਉਨੱਤੀ ਮੋਬਾਈਲ ਆ ਜਾਂ ਛੇ ਲੈਪਟਾਪ ਆ, ਉਹਨਾਂ 'ਚ ਕੀ ਐਵੀਡੈਂਸ ਕੀ ਆ ਮੇਰੇ ਅਗੇਂਸਟ ਹੈ ਕਿ ਮੇਰੇ ਕੋਲ ਲੈਪਟਾਪ ਇੰਨੇ ਤਾਂ ਮੇਰੇ ਮਤਲਬ ਐਵੀਡੈਂਸ ਹੋ ਗਿਆ? ਦੱਸੋ ਕੀ ਆ ਉਹਨਾਂ 'ਚ?
ਕਾਫੀ ਲੰਮੇ ਸਮੇਂ ਤੋਂ ਸਿਆਸਤ ਤੁਹਾਡੀ ਵੀ ਹੈ, ਬਾਕੀ ਲੀਡਰਸ਼ਿਪ ਦੀ ਵੀ, ਪਰ Bikram Singh Majithia ਹੀ ਇਕੱਲੇ shiromani Akali Dal 'ਚ ਤੁਹਾਨੂੰ ਕਿਉਂ ਲੱਗਦਾ ਹੈ ਕਿ ਨਿਸ਼ਾਨੇ ਤੇ ਨੇ ਸਰਕਾਰ ਦੇ?
ਸੁਣ ਲਓ ਗੱਲ, ਸਬਜ਼ੀ 'ਚ ਨੂਣ ਵੀ ਹੁੰਦਾ, ਕਾਲੀ ਮਿਰਚ ਵੀ ਹੁੰਦੀ ਹੈ, ਪਰ ਜਦ ਹਰੀ ਮਿਰਚ ਪਾਈ ਚੀਕਾਂ ਉਹ ਕਢਾਉਂਦੀ ਹੈ। Akali Dal ਦੀ ਹਰੀ ਮਿਰਚ ਹੈ Bikram Singh Majithia.
ਹਰੀ ਮਿਰਚੀ ਸਿਰਫ ਤੰਗ ਕਰਦੀ ਹੈ।
ਤੰਗ ਕਰਦੀ ਹੈ, ਫਿਰ ਚੀਕਾਂ ਪੈਂਦੀ ਹੈ।
ਹੁਣ ਇਸ ਚੀਜ਼ ਨੂੰ ਲੈ ਕੇ ਤੁਸੀਂ ਆਪਣੇ ਦਲੀਲਾਂ ਰੱਖਤੀਆਂ ਪ੍ਰੈਸ ਕਾਨਫਰੰਸ 'ਚ ਵੀ ਅਸੀਂ ਲੜਾਂਗੇ ਸਾਰੀਆਂ 'ਚ
ਦਲੀਲਾਂ ਨਹੀਂ, ਮੈਂ ਦਲੀਲਾਂ ਨਹੀਂ, ਹਾਂ ਹਾਂ ਮੈਂ ਸਵਾਲ ਕੀਤੇ ਹੈ, ਦਲੀਲ ਨਹੀਂ। ਮੇਰੀ ਦਲੀਲ ਤਾਂ ਇੱਕੋ ਹੈ ਕਿ ਸਰਦਾਰੋ, ਜਿਹੜਾ ਤੁਸੀਂ ਡਰੱਗ ਮਨੀ ਕਹਿੰਦੇ ਹੋ, ਸਾਨੂੰ ਤੁਹਾਡੇ ਡਾਕੂਮੈਂਟ ਕੋਈ ਨਹੀਂ ਕਹਿੰਦਾ ਡਰੱਗ ਮਨੀ ਹੈ। ਤੁਸੀਂ ਕਿਸ ਬੇਸਿਸ ਤੇ ਡਰੱਗ ਮਨੀ ਕਹਿੰਦੇ ਹੋ, ਸਾਨੂੰ ਇਹ ਦੱਸੋ।
ਜੀ, ਤੇ ਜਿਹੜੇ ਕਹਿ ਰਹੇ ਆ ਫਿਰ ਉਹਨਾਂ ਦਾ ਕਰੋਗੇ ਕੀ,
ਉਹਨਾਂ ਦਾ ਇਲਾਜ ਕਰਾਂਗੇ, ਜਿਵੇਂ ਕਰੋਨੇ ਵਾਲੇ ਨੂੰ ਕਰੋਨੇ ਦੀ ਦਵਾਈ, ਮਲੇਰੀਆ ਵਾਲੇ ਨੂੰ ਮਲੇਰੀਆ ਦੀ ਦਵਾਈ, ਜਿਸ ਤਰ੍ਹਾਂ ਦਾ ਪੇਸ਼ੈਂਟ ਉਹ ਉਹੋ ਜਿਹੀ ਦਵਾਈ ਦੇ ਦਾਂਗੇ।
ਕਿਵੇਂ? ਹੁਣ ਕਿਸ ਤਰ੍ਹਾਂ ਦੀ ਦਵਾਈ ਤਿਆਰ ਕਰੀ ਹੈ?
ਇਹ ਦੇਖ ਲਾਂਗੇ ਜਿਹੜਾ ਪੇਸ਼ੈਂਟ ਦਾ ਸਟੇਟਸ ਦੇਖ ਕੇ ਉਹਦਾ ਕੀ ਕਿੰਨਾ ਖਰਚਣ ਵਾਲਾ ਹੈਗਾ, ਵਧੀਆ ਬੈੱਡ ਦੇਣਾ ਕਿ ਮਾੜਾ ਬੈੱਡ ਦੇਣਾ, ਉਹੋ ਜਿਹੀ ਟਰੀਟਮੈਂਟ।
ਮੁੱਖ ਮੰਤਰੀ ਨੇ ਖੁਦ ਬਕਾਇਦਾ ਪ੍ਰੈਸ ਕਾਨਫਰੰਸ ਕੀਤੀ, ਬਿਨਾਂ ਨਾਮ ਲਏ ਹੋਏ ਉਹਨਾਂ ਨੇ ਕਿਹਾ ਕਿ ਹੁਣ ਦੇਖੋ ਸਾਰੇ ਇਕੱਠੇ ਹੋਏ ਫਿਰਦੇ ਆ, ਯੁੱਧ ਨਸ਼ਿਆਂ ਵਿਰੁੱਧ ਤੋਂ ਘਬਰਾਹਟ 'ਚ ਬਹੁਤ ਆ ਸਾਰੀ ਲੀਡਰਸ਼ਿਪ।
ਤੁਸੀਂ ਇਹਨਾਂ ਉਹਨਾਂ ਨੂੰ ਪਤਾ ਕੀ ਹੈ, ਉਹ ਆਪ ਕਾਂਗਰਸ ਨਾਲ ਇਕੱਠੇ ਹੋਏ ਸੀਗੇ, ਪਾਰਲੀਮੈਂਟ 'ਚ ਇਕੱਠੇ ਹੋ ਗਏ ਲੜੇ, ਦਿੱਲੀ 'ਚ ਮਗਰੋਂ ਜੁੱਤੋ ਜੁੱਤੀ ਹੋ ਗਏ। ਅਸੀਂ ਤਾਂ ਨਹੀਂ ਉਦੋਂ ਰੌਲਾ ਪਾਇਆ ਕਿ ਤੁਸੀਂ ਕਿਉਂ ਇਕੱਠੇ ਹੋ ਗਏ। ਅਸੀਂ ਕਿਸੇ ਨੂੰ ਬੇਨਤੀ ਤਾਂ ਨਹੀਂ ਕੀਤੀ, ਅਗਲੇ ਨੇ ਆਪਣੀਆਂ ਫੀਲਿੰਗ ਦੱਸੀਆਂ ਨੇ। ਸਾਰਿਆਂ ਨੇ ਗੱਲ ਕਹੀ ਹੈ ਕਿ ਸਾਡੇ ਸਿਧਾਂਤਕ ਮਤਭੇਦ ਨੇ Akali Dal ਨਾਲ, ਪਰ ਜਿਹੜੀ ਕਰਤੂਤ ਸਰਕਾਰ ਨੇ ਕੀਤੀ ਹੈ ਗਲਤ ਕੀਤੀ ਹੈ।
ਦੇਖੋ, ਇਹ ਅੱਜ ਗਵਰਨਮੈਂਟ ਪੋਲੀਟੀਕਲ ਆਈਸੋਲੇਸ਼ਨ ਚ ਆਈ ਹੈ, ਜਿਹਦੇ ਕਰਕੇ ਹੁਣ ਚੀਕਾਂ ਮਾਰਦੇ ਨੇ।
ਆਮ ਆਦਮੀ ਪਾਰਟੀ ਦੇ ਇਕਲੌਤੇ ਵਿਧਾਇਕ ਵੀ ਬੋਲੇ ਆ, ਉਹ ਕੁੰਵਰ ਵਿਜੇ ਪ੍ਰਤਾਪ ਦੀ ਜਿਹੜੀ ਸਟੇਟਮੈਂਟ ਆਈ ਹੈ, ਉਹਨੂੰ ਤੁਸੀਂ ਕਿਵੇਂ ਐਨਾਲਿਸਿਸ ਕੀਤੀ?
ਇੱਕ ਵੀ ਪਾਰਟੀ, ਇੱਕ ਪਾਰਟੀ ਨੇ। ਦੇਖੋ, ਕੰਵਰ ਵਿਜੇ ਪ੍ਰਤਾਪ ਦੀ ਸਟੇਟਮੈਂਟ ਤਾਂ ਆਮ ਆਦਮੀ ਪਾਰਟੀ ਨੂੰ ਦੱਸਣਾ ਚਾਹੀਦਾ। ਜੇ ਕੰਵਰ ਵਿਜੇ ਪ੍ਰਤਾਪ ਝੂਠ ਬੋਲਿਆ, ਸਰਕਾਰ ਦੇ ਉਲਟ ਬੋਲਿਆ, ਤਾਂ ਐਕਸ਼ਨ ਲੈਣਾ ਚਾਹੀਦਾ। ਜੇ ਉਹ ਸੱਚ ਬੋਲਿਆ ਤਾਂ ਸਰਕਾਰ ਨੂੰ ਗਲਤੀ ਮੰਨਣੀ ਚਾਹੀਦੀ ਹੈ।
ਇੱਕ ਆਖਰੀ ਸਵਾਲ, ਵਿਜੀਲੈਂਸ ਕਹਿੰਦੇ ਕਿ ਜਿਹੜੀ ਸੱਤਾ ਜਿਹਦੇ 'ਚ ਹੱਥ ਆਉਂਦੀ ਹੈ ਉਹਦਾ ਹੀ ਤੋਤਾ ਬਣ ਜਾਂਦਾ। ਇਹ ਕਹਿੰਦੇ ਪਿਰਤਾਂ ਹੀ shiromani akali dal ਨੇ ਪਾਈਆਂ, ਇਸੇ ਕਰਕੇ ਸਾਰਾ ਕੁਝ ਵੇਖਣਾ ਪੈ ਰਿਹਾ।
ਦੱਸੋ ਸਾਡਾ ਕਿਹੜਾ ਅਸੀਂ ਵਿਜੀਲੈਂਸ ਦਾ ਕੇਸ ਕਿਤੇ ਝੂਠਾ ਰਜਿਸਟਰ ਕਰਾਇਆ? ਇੱਕ ਇੰਸਟਾਂਸ ਦਿਓ, ਫਿਰ ਮੈਂ ਜਵਾਬ ਦੇ ਦੂੰ।
ਕਾਂਗਰਸ ਸਰਕਾਰ ਵੇਲੇ ਜਦੋਂ ਕੈਪਟਨ ਅਮਰਿੰਦਰ ਸਿੰਘ ਸਾਹਮਣੇ ਆਪੋਜੀਸ਼ਨ ਸੀ, ਕਹਿੰਦੇ
ਨਹੀਂ, Akali Dal ਨੇ ਨਹੀਂ ਪਿਰਤ ਪਾਈ। Akali Dal ਦੱਸੋ ਨਾ, Akali Dal ਨੇ ਕਿਹੜਾ ਵਿਜੀਲੈਂਸ ਨੂੰ ਯੂਜ਼ ਕਰਕੇ ਕੇਸ ਰਜਿਸਟਰ ਕਰਾਇਆ, ਉਹ ਦੱਸੋ ਕੋਈ।
ਨਹੀਂ, ਉਹ ਕਹਿਣ ਵਾਲੇ
ਬਾਦਲ ਸਾਹਿਬ ਤਾਂ ਉਲਟ ਵਾਲੇ ਨੂੰ ਵੀ ਜੱਫੀ ਲੈ ਲੈਂਦੇ ਸੀ।
ਮਤਲਬ ਤੁਹਾਨੂੰ ਲੱਗਦਾ ਹੈ ਕਿ ਜਦੋਂ Akali Dal ਦੀ ਸਰਕਾਰ ਹੁੰਦੀ ਹੈ, ਵਿਜੀਲੈਂਸ ਉਦੋਂ ਮਰਜ਼ੀ ਨਾਲ ਕੰਮ ਕਰਦਾ?
ਅਸੀਂ ਨਾ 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 ਰੂਲ ਆਫ ਲਾਅ ਪ੍ਰੀਵੇਲ ਕਰਦਾ ਉਦੋਂ, ਜੋ ਕਾਨੂੰਨ ਹੁੰਦਾ ਉਹ ਕਰਦੇ ਆ। ਯਾਰ, ਮੈਂ ਮੇਰੀ ਪੰਜਾਹ ਸਾਲ ਦੀ ਵਕਾਲਤ ਹੈ, ਪਚਵੰਜਾ ਸਾਲ ਦੀ ਰਾਜਨੀਤੀ ਹੈ। ਚਾਰ director vigilance senior most police officer ਹੁੰਦੇ ਆ, ਤੁਸੀਂ ਇੱਕ ਮਹੀਨੇ 'ਚ ਬਦਲਤੇ। Government should issue a white paper ਕਿ what was wrong with Varinder Kumar, Nageshwar Rao ਨੂੰ ਬਦਲ ਲਾਇਆ ਕਿਉਂ ਗਿਆ ਤੇ ਬਦਲਿਆ ਕਿਉਂ ਗਿਆ? ਫਿਰ ਉਦੋਂ ਬਾਅਦ ਮਿਸਟਰ ਪਰਮਾਰ ਨੂੰ ਲਾਇਆ ਕਿਉਂ ਗਿਆ ਤੇ ਸਸਪੈਂਡ ਕਿਉਂ ਕੀਤਾ ਗਿਆ? ਜਿਹੜੇ ਉਹਦੇ ਨਾਲ ਸਸਪੈਂਡ ਕੀਤੇ ਬਹਾਲ ਕਰਤੇ। ਗਵਰਨਮੈਂਟ ਨੇ ਐਕਸਪਲੇਨ ਕਰੇ ਨਾ ਲੋਕਾਂ ਨੂੰ ਕਿ ਜੇ ਉਹ ਦੋਸ਼ ਸੀ ਤਾਂ ਕੀ ਦੋਸ਼ ਸੀ ਤੇ ਉਹਨਾਂ ਦੀ ਸਫਾਈ ਕੀ ਆਈ ਜਿਹਦੇ ਕਰਕੇ ਉਹ ਬਹਾਲ ਕਰਤੇ।
ਇੱਕ ਗਰੇਵਾਲ ਸਾਹਿਬ, ਤੁਸੀਂ ਕਾਫੀ ਦਿਲਚਸਪ ਗੱਲਾਂ ਕਰਦੇ ਹੋ। ਇੱਕ ਮੁੱਛਾਂ ਦੇ ਤਾਅ ਵਾਲੀ ਗੱਲ ਬੜੀ ਚੱਲ ਰਹੀ ਹੈ, ਕਹਿੰਦੇ ਸ਼ਾਇਦ ਉਹ ਚੁੱਭ ਗਿਆ ਸਰਕਾਰ ਨੂੰ, ਮੁੱਛਾਂ ਨੂੰ ਤਾਅ ਬਹੁਤ ਦਿੰਦੇ ਆ।
ਦੇਖੋ ਦੇਖੋ ਮੈਂ ਇੱਕ ਤੁਹਾਨੂੰ ਗੱਲ ਦੱਸਾਂ, ਸੱਚੀ ਗੱਲ ਹੈ, ਆਪਣੀ ਗੱਲ ਦੱਸਦਾ ਮੈਂ। ਬਾਹਲੇ ਨਾ ਐ ਮੁੱਛ ਕਦੇ ਖੜੀ ਨਹੀਂ ਸੀ ਕੀਤੀ, ਮੈਂ ਐ ਕਰਦਾ ਸੀ। ਮੈਨੂੰ ਇੱਕ ਸਿਆਣੇ ਨੇ ਕਿਹਾ ਕਿ ਸਿੱਖ ਦੀ ਮੁੱਛ ਖੜੀ ਹੋ ਚੰਗੀ ਲੱਗਦੀ ਹੈ, ਹਾਰੀ ਥੱਲੇ ਕੀਤੀ ਤਾਂ ਹਾਰ ਹੁੰਦੀ ਹੈ। ਜੇ ਹੁਣ Majithia ਸਾਹਿਬ ਨੇ ਜਿੱਤ ਦੀ ਨਿਸ਼ਾਨੀ ਉੱਪਰ ਖੜੀ ਕਰਤੀ, ਚੀਕਾਂ ਕਿਉਂ ਮਾਰਦੇ? ਮੁੱਛ ਤਾਂ ਮਜੀਠੀਏ ਦੀ ਹੈ ਨਾ, ਕਿਉਂ ਚੁੱਭਦੀ ਹੈ? ਹਾਂ, ਜੇ ਮੈਂ ਤੁਹਾਡੀਆਂ ਮੁੱਛਾਂ ਨੂੰ ਵਾਲ ਦੇਵਾਂ ਤੁਹਾਨੂੰ ਇਤਰਾਜ਼ ਹੋ ਸਕਦਾ। ਮੈਂ ਯਾਰ ਆਪਣੀਆਂ ਨੂੰ ਤਾਂ ਦੇ ਸਕਦਾ, ਮੈਨੂੰ ਕੀ ਤਰ੍ਹਾਂ ਇਹਨੇ ਇਹਦੇ 'ਚ ਕੋਈ ਇਤਰਾਜ਼ ਨਹੀਂ ਚਾਹੀਦਾ।
ਬਹੁਤ ਸ਼ੁਕਰੀਆ। Maheshinder Singh Grewal, ਜਿਨ੍ਹਾਂ ਨੇ ਗੱਲ ਆਖੀ ਹੈ ਕਿ ਜੋ ਐਫ ਆਈ ਆਰ ਵਿੱਚ ਹੈ ਜਾਂ ਹੋਰ ਜਿੱਥੇ ਕਾਗਜ਼ਾਂ ਵਿੱਚ ਹੈ, ਉਹ ਚੀਜ਼ਾਂ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ। ਜੋ ਪੰਜ ਸੌ ਚਾਲੀ ਕਰੋੜ ਦੀ ਗੱਲ ਆ, ਉਹ ਵੀ ਡਰੱਗ ਮਨੀ ਨਹੀਂ ਹੈ, ਇਹ ਝੂਠ ਹੈ ਸਾਰਾ ਕੁਝ, ਔਰ ਇਸ ਦਾ ਜਵਾਬ ਉਹ ਕਾਨੂੰਨ ਦੇ ਜ਼ਰੀਏ ਦੇਣਗੇ। ਸਾਰੀ ਗੱਲਬਾਤ ਉਹਨਾਂ ਨੇ ਕਹਿ ਦਿੱਤੀ ਹੈ।